ਪ੍ਰਭੂ ਵਾਲਮੀਕੀ ਸਤਨਾਮ ਕੋ ਜੋ ਸਿਮਰੇ ਮਨ ਲਾਏ, ਸੱਚੇ ਨਾਮ ਵਿਮਾਨ ਪਰ ਚੜ੍ਹ ਬੈਕੁੰਠ ਮੇ ਜਾਏ। ਹਾਂਜੀ ਰੱਬ ਦੇ ਪਿਆਰਿਓ, ਜੈ ਗੁਰਦੇਵ ਜੀ। ਸੋ ਹਾਂਜੀ, ਇੱਕ ਬੇਨਤੀ ਅਰਦਾਸ ਰੱਬ ਦੇ ਪਿਆਰਿਆਂ ਦੇ ਅੱਗੇ। ਸੋ ਇੱਥੇ ਉਹ ਸਾਧ ਕਵੀ ਆਦਿ ਨਿਰੰਕਾਰ ਆਦਿ ਪੁਰਖ ਸ਼ਬਦ ਗੁਰੂ ਮਹਾਰਾਜ ਜੀ ਦਾ ਇਹ ਉਪਦੇਸ਼ ਹੈ ਕਿ ਮੇਰੀ ਰਚਾਈ ਹੋਈ ਬਾਣੀ, ਧੁਰ ਕੀ ਬਾਣੀ, ਇਲਾਹੀ ਬਾਣੀ, ਇਹ ਜੀਵਾਂ ਦੇ ਕਲਿਆਣ ਵਾਸਤੇ ਹੈ। ਔਰ ਹੇ ਮੇਰੇ ਪਿਆਰੇ ਜੀਵੋ, ਮੇਰਾ ਉਪਦੇਸ਼, ਮੇਰੀ ਸਿੱਖਿਆ ਕਿ ਆਪ ਇਸ ਮੇਰੀ ਰਚਨਾ ਦੇ ਨਾਲ, ਗੁਰਬਾਣੀ ਦੇ ਨਾਲ, ਸ਼ਬਦ ਦੇ ਨਾਲ ਆਪਣੇ ਮਨ ਨੂੰ ਇਕਾਗਰ ਕਰਨਾ, ਜੁੜੇ ਰਹਿਣਾ ਇਸ ਬਾਣੀ ਦੇ ਨਾਲ। ਇਹ ਬਾਣੀ ਹੀ ਤੁਹਾਡੀ ਜੀਵਨ ਦੇ ਕਲਿਆਣ ਕਰੇਗੀ। ਸੋ ਬਾਣੀ ਇੱਕ ਪ੍ਰਮਾਤਮਾ ਦੇ ਨਾਮ ਦਾ ਵਿਮਾਨ ਹੈ, ਜਿਸ ਵਿਮਾਨ ਦਾ ਆਸਰਾ ਲੈਂਦਿਆਂ ਇਹ ਜੀਵ ਲੋਕ ਸੁਖੀ ਪਰਲੋਕ ਸੁਖੀ ਦਾ ਪਾਤਰ ਬਣ ਸਕਦਾ ਹੈ। ਉਸ ਵੈਕੁੰਠਪੁਰੀ, ਅਗਮਪੁਰੀ, ਅਮਰਪੁਰੀ ਸੱਚਖੰਡ ਦਾ ਨਿਵਾਸੀ ਬਣ ਸਕਦਾ ਹੈ। ਸੱਚਖੰਡ ਕਹਿੰਦੇ ਪਰਮਾਤਮਾ ਦਾ ਘਰ, ਜਿੱਥੇ ਉਹ ਨਿਰੰਕਾਰ ਨਿਵਾਸ ਕਰਦਾ ਹੈ, ਵਾਸ ਕਰਦਾ ਹੈ। ਉਹਦੀ ਬਾਣੀ ਦਾ, ਉਹਦੇ ਸ਼ਬਦ ਦਾ ਆਸਰਾ ਲੈਂਦਿਆਂ, ਨਾਮ ਦਾ ਆਸਰਾ ਲੈਂਦਿਆਂ ਤੁਸੀਂ ਉੱਥੇ ਪਹੁੰਚ ਸਕਦੇ ਹੋ। ਔਰ ਉੱਥੇ ਮ੍ਰਿਤੂ ਦਾ ਕੋਈ ਭੈ ਨਹੀਂ, ਮ੍ਰਿਤੂ ਦਾ ਕੋਈ ਚੱਕਰ ਨਹੀਂ ਹੈ। ਸਾਰੇ ਜੀਵ ਉੱਥੇ ਅਮਰ ਹੈ, ਆਨੰਦ ਹੈ। ਇਸ ਤੋਂ ਇਲਾਵਾ ਬ੍ਰਹਮਪੁਰੀ ਹੈ, ਵਿਸ਼ਨੂਪੁਰੀ ਹੈ, ਸ਼ਿਵਪੁਰੀ ਹੈ, ਨਾਰਦਵਟੀ ਹੈ। ਔਰ ਇਹਨਾਂ ਪੁਰੀਆਂ ਵਿੱਚ ਮ੍ਰਿਤੂ ਦਾ ਚੱਕਰ ਚੱਲਦਾ ਰਹਿੰਦਾ ਹੈ। ਜਿਹੜੇ ਜੀਵ ਬ੍ਰਹਮਾ ਨੂੰ ਮੰਨਦੇ ਹਨ, ਸ਼ਿਵ ਜੀ ਨੂੰ ਮੰਨਦੇ ਹਨ, ਵਿਸ਼ਨੂੰ ਨੂੰ ਮੰਨਦੇ ਹਨ, ਨਾਰਦ ਨੂੰ ਮੰਨਦੇ ਹਨ, ਦੇਵੀਆਂ ਨੂੰ ਮੰਨਦੇ ਹਨ, ਉਹਨਾਂ ਦੇ ਘਰ ਵਿੱਚ ਜਾਣਗੇ। ਉੱਥੇ ਆਪਣੀ ਭਗਤੀ ਅਨੁਸਾਰ, ਸਿਮਰਨ ਅਨੁਸਾਰ ਉੱਥੇ ਰਹਿਣਗੇ, ਸੁੱਖ ਭੋਗਣਗੇ ਔਰ ਉਸ ਤੋਂ ਬਾਅਦ ਫਿਰ ਇਸ ਮ੍ਰਿਤੂ ਲੋਕ ਵਿੱਚ ਆ ਜਾਣਗੇ, ਫਿਰ ਮ੍ਰਿਤੂ ਦੇ ਚੱਕਰ 'ਚ ਆਉਣਗੇ, ਕਿਉਂਕਿ ਉੱਥੇ ਮ੍ਰਿਤੂ ਦਾ ਚੱਕਰ ਚੱਲਦਾ ਰਹਿੰਦਾ ਹੈ। ਇੱਕ ਸੱਚਖੰਡ ਹੀ ਹੈ ਜਿੱਥੇ ਮ੍ਰਿਤੂ ਦਾ ਕੋਈ ਚੱਕਰ ਨਹੀਂ ਹੈ।
ਉਹ ਜਿਹੜੇ ਇੱਕ ਨਿਰੰਕਾਰ, ਇੱਕ ਪਰਮਾਤਮਾ, ਇੱਕ ਸ਼ਬਦ ਗੁਰੂ ਦਾ ਸਿਮਰਨ ਕਰਦੇ ਹਨ, ਉਹ ਸੱਚਖੰਡ ਦੇ ਬੈਕੁੰਠਪੁਰੀ ਦੇ ਨਿਵਾਸੀ ਬਣਦੇ ਹਨ। ਇਸ ਕਰਕੇ ਉਸ ਆਦਿ ਨਿਰੰਕਾਰ ਨੇ, ਆਦਿ ਕਵੀ ਨੇ ਆਪਣੇ ਬੱਚਿਆਂ ਨੂੰ, ਆਪਣੇ ਜੀਵਾਂ ਨੂੰ ਗੁਰਬਾਣੀ ਬਖਸ਼ੀ ਹੈ, ਸ਼ਬਦ ਬਖਸ਼ਿਆ ਹੈ ਕਿ ਗੁਰਬਾਣੀ ਰੂਪੀ ਜਹਾਜ਼ ਆਪ ਨੂੰ ਬਖਸ਼ਿਸ਼ ਕਰ ਰਿਹਾ, ਇਸ ਜਹਾਜ਼ ਤੇ, ਵਿਮਾਨ ਤੇ ਸਵਾਰ ਹੋ ਕੇ ਮੇਰੇ ਕੋਲ ਆ ਜਾਓ, ਕਰ ਲਓ ਇਸ ਸੰਸਾਰ ਰੂਪੀ ਸਾਗਰ ਨੂੰ ਪਾਰ। ਸੋ ਜੀਵ ਦਾ ਕਲਿਆਣ ਗੁਰਬਾਣੀ ਨਾਲ ਹੀ ਹੈ, ਸ਼ਬਦ ਨਾਲ ਹੀ ਹੈ। ਸ਼ਬਦ ਤੋਂ ਇਹਦੀ ਉਤਪਤੀ ਹੈ ਤੇ ਸ਼ਬਦ ਹੀ ਜੀਵਨ ਦਾ ਕਲਿਆਣ ਕਰ ਸਕਦਾ ਹੈ। ਸੋ ਬੇਨਤੀ ਹੈ ਕਿ ਇੱਧਰ ਉੱਧਰ ਚੱਕਰਾਂ ਨੂੰ ਛੱਡਦਿਆਂ ਹੋਇਆਂ ਗੁਰਬਾਣੀ ਦਾ ਓਟ ਆਸਰਾ ਧਰੋ ਭਾਈ। ਗੁਰੂ ਪਾਤਸ਼ਾਹ ਸਮਝਾਉਂਦੇ, ਆਇਓ ਪੜ੍ਹਨ ਸੁਣਨ ਕੋ ਬਾਣੀ। ਜੈ ਗੁਰਦੇਵ। ਜਿਉਂਦੇ ਵਸਦੇ ਰਹੋ।